ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਮੇਰੇ ਨਾਲ ਬਾਈ ਨਵ ਬੋਪਾਰਾਏ ਜੁੜੇ ਆ ਕਾਲ ਤੇ। ਤੇ ਅਮਰੀਕਾ ਦੇ ਵਿੱਚ ਰਹਿੰਦੇ ਆ ਇਹ ਕਾਫੀ ਲੰਬੇ ਸਮੇਂ ਤੋਂ, ਤੇ ਅਮਰੀਕਾ ਦੇ ਅੱਜ ਦੇ ਟਾਈਮ ਕੀ ਹਾਲਾਤ ਹੈ ਉਹਨਾਂ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ, ਤੁਸੀਂ ਟਾਈਮ ਕੱਢਿਆ।
ਹਾਂਜੀ, thank you ਜੀ। ਤੇ ਮੇਰੇ ਵੱਲੋਂ ਤੁਹਾਡੇ ਦਰਸ਼ਕਾਂ ਨੂੰ ਜਾਂ ਸਾਰੇ ਸੁਣ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਸ਼ੁਕਰੀਆ। ਤੇ ਬਾਈ ਜੀ, ਜਿਵੇਂ ਮੌਜੂਦਾ ਹਾਲਾਤ ਹੈ, ਟਰੰਪ ਨੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਜਿਹੜੀਆਂ ਆਪਦੀ ਗਤੀਵਿਧੀਆਂ ਤੇਜ਼ ਕਰਤੀਆਂ ਤੇ ਸਭ ਨੂੰ ਜਿਹੜਾ ਜੰਗੀ ਪੱਧਰ 'ਤੇ ਕੰਮ ਡਿਪੋਟੇਸ਼ਨ ਦਾ ਚੱਲ ਰਿਹਾ ਵੀ ਥਾਂ ਥਾਂ ਰੇਡ ਵੱਜ ਰਹੀਆਂ, ਉਹਦੇ ਬਾਰੇ ਜਿਹੜਾ ਹੈਗਾ ਕਿੰਨਾ ਕੁ ਉਥਲਾਅ ਜਿਹੜਾ ਹੈਗਾ ਉਤਰਾਅ ਚੜ੍ਹਾਅ ਜਿਹੜਾ ਅਮਰੀਕਾ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ?
ਹਾਂਜੀ, ਇਸ ਵੇਲੇ ਤੇ ਬਹੁਤ ਡਰ ਤੇ ਸਹਿਮ ਦਾ ਮਾਹੌਲ ਆ, ਖਾਸ ਕਰ ਆਪਣੇ ਅਨਡਾਕੂਮੈਂਟਡ ਜਿਹੜੇ ਭਾਈਚਾਰੇ ਦੇ ਲੋਕ ਆ।
ਠੀਕ ਹੈ ਬਾਈ ਜੀ।
ਜਦੋਂ ਦੇ ਟਰੰਪ ਪਾਵਰ ਚ ਆ ਗਏ 26 ਜਨਵਰੀ ਤੋਂ, ਉਤੋਂ ਇਹਨਾਂ ਦੀ ਪਾਲਿਸੀਆਂ ਐਨਫੋਰਸ ਕਰਨੀ ਸ਼ੁਰੂ ਕਰਤੀਆਂ ਤੇ ਵਰਕ ਪਲੇਸ ਤੇ ਵੀ ਰੇਡਾਂ ਵੱਜਦੀਆਂ ਪਈਆਂ ਨੇ।
ਜੀ। ਜੀ।
ਉਹ ਮਤਲਬ ਜਿਹੜਾ ਉਹਨਾਂ ਦਾ ਮੇਨ ਬੰਦਾ ਉਹਨਾਂ ਨੇ ਟੌਮ ਹੋਮੈਨ, ਜਿਹੜਾ ਬਾਰਡਰ ਕਜ਼ਾਰ ਵੀ ਕਿਹਾ ਜਾਂਦਾ, ਉਹ ਸਾਰੇ ਰਲ ਮਿਲ ਕੇ ਪਾਲਿਸੀਆਂ ਇਹੋ ਜਿਹੀਆਂ ਬਣਾਉਣ ਡੇ ਨੇ।
ਜੀ ਜੀ ਜੀ।
ਉਹਨਾਂ ਨੂੰ ਪਤਾ ਵੀ ਅਨਡਾਕੂਮੈਂਟਡ ਲੋਕ ਜਿਹੜੇ ਆ ਕਿੱਥੇ ਕਿੱਥੇ ਹੋ ਸਕਦੇ ਨੇ।
ਜੀ।
ਤੇ ਉਹ ਇਸ ਹਿਸਾਬ ਨਾਲ ਹੀ ਰੇਡਾਂ ਆਪਣੀਆਂ ਪ੍ਰਪੇਅਰ ਕਰਦੇ ਪਏ ਆ, ਜਿੱਦਾਂ ਹਾਈਡਿੰਗ ਸਪੌਟ ਕੋਈ ਰਿਲੀਜੀਅਸ ਪਲੇਸ ਆ, ਉੱਥੇ ਵੜ ਜਾਂਦੇ ਆ, ਜਾਂ ਕੋਈ ਕੰਮਾਂ ਕਾਰਾਂ ਤੇ।
ਅੱਛਾ ਜੀ।
ਐਕਚੁਅਲੀ ਤੇ ਵਰਕ ਪਰਮਿਟ ਮਿਲੇ ਆ ਜਿਹੜੇ ਅਨਡਾਕੂਮੈਂਟਡ ਲੋਕ ਹੈ ਨਾ ਕੰਮ ਕਰਨ ਲਈ, ਤੇ ਉਹਨਾਂ ਨੂੰ ਮਤਲਬ ਦਿੱਤੇ ਹੋਏ ਉਹਨਾਂ ਨੇ, ਤੇ ਡਾਟਾ ਉਹਨਾਂ ਕੋਲ ਪਹਿਲਾਂ ਹੀ ਹੈਗਾ ਵਾ
ਜੀ। ਓਕੇ ਜੀ। ਹਾਂਜੀ ਹਾਂਜੀ। ਨਹੀਂ, ਉਹਨਾਂ ਨੂੰ ਵੀ ਫਿਰ ਜਿਹੜੇ ਵਰਕ ਪਰਮਿਟ ਵਾਲੇ ਆ ਉਹਨਾਂ ਨੂੰ ਵੀ ਕੁਛ ਫਿਰ ਕਹਿ ਰਹੇ ਆ ਵੀ ਤੁਸੀਂ ਜਿਹੜਾ ਹੈਗਾ ਛੱਡੋ ਜਾਂ ਤੁਹਾਨੂੰ ਡਿਪੋਰਟ ਕਰਾਂਗੇ, ਉਹਨਾਂ ਨੂੰ ਕੋਈ ਹੈ ਡਰ?
ਕਿ ਬੰਦਾ ਕਿੱਥੇ ਕਿੱਥੇ ਹੋ ਸਕਦਾ। ਹਾਂਜੀ, ਵਰਕ ਪਰਮਿਟ ਵੀ ਇੱਕ ਇਲੀਗਲੀ ਹੁੰਦਾ ਹੈ, ਉਹਨੂੰ ਸਿਰਫ ਵਰਕ ਪਰਮਿਟ ਦੇ ਦਿੰਦੇ ਆ ਵੀ ਫॉर the time being, ਵੀ ਸਰਕਾਰ ਨੇ ਨਹੀਂ ਨਾ ਚਾਹੁੰਦੀ ਹੁਣ ਉਹਨਾਂ ਨੂੰ ਜਿੰਨਾ ਚਿਰ ਰੱਖਣਾ, ਉਹਨਾਂ ਦਾ ਖਰਚਾ ਚੁੱਕਣ, ਉਹਨਾਂ ਨੂੰ ਮਤਲਬ ਜੇਲ੍ਹ 'ਚ ਵੀ ਰੱਖਣਾ ਤੇ ਸਰਕਾਰ ਤੇ ਬਰਡਨ ਪੈਂਦਾ।
ਠੀਕ ਹੈ ਜੀ। ਜੀ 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 ਜੀ। ਜੀ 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 ਜੀ।
ਤੇ ਇਹਨਾਂ ਨੇ ਕੁਝ ਪੜਾਅ ਸੈੱਟ ਕੀਤੇ ਆ ਵੀ ਪਹਿਲਾਂ ਆਪਾਂ ਫੋਕਸ ਕਰੀਏ ਜਿਹੜੇ ਬਹੁਤੇ ਹੈਗੇ ਆ ਕ੍ਰਿਮੀਨਲ ਟਾਈਪ ਦੇ ਲੋਕ ਆ, ਜਿਨ੍ਹਾਂ ਦੇ ਮਤਲਬ ਕੋਈ ਵੀ ਹਾਂ ਟਿਕਟ ਮਿਲੀ ਆ ਜਾਂ ਕੋਈ ਵੀ ਆ, ਇਹ ਪੜਾਅ ਦਰ ਪੜਾਅ ਇਹਨਾਂ ਨੇ ਮਤਲਬ ਸਾਰੇ ਕੱਢਣੇ ਆ, ਜੇ ਇਹਨਾਂ ਦੀ ਪਾਲਿਸੀ ਮਤਲਬ ਇਦਾਂ ਹੀ ਇਨ ਬਿਨ ਲਾਗੂ ਹੋ ਜੇ ਤੇ।
ਉਹਨਾਂ ਨੂੰ ਫੜੀਏ। ਠੀਕ ਹੈ। Okay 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 okay. ਮੈਂ ਇਹ ਵੀ ਸੁਣ ਰਿਹਾ ਸੀ ਜਿਹੜਾ ਇਹਨਾਂ ਦਾ ਪਤਾ ਨਹੀਂ ਕਿਹੜੀ ਜਗ੍ਹਾ ਦੇ ਵਿੱਚ ਇਹਨਾਂ ਦੀ ਜੇਲ੍ਹ ਹੈ, ਜਿਹੜੀ ਰਿਟੈਂਸ਼ਨ ਸੈਂਟਰ ਹੈ, 30,000 ਦੀ ਕਪੈਸਿਟੀ ਹੈ ਉਹਦੀ, ਉਹਨੂੰ ਵੀ ਇਹ ਰੈਨੋਵੇਸ਼ਨ ਉਹਦੀ ਕਰਨ 'ਤੇ ਲੱਗੇ ਹੋਏ ਆ ਵੀ ਉੱਥੇ ਵੀ ਅਸੀਂ ਜਿਹੜੇ ਜਿਨ੍ਹਾਂ ਦੀ ਡਿਪੋਰਟੇਸ਼ਨ ਨਹੀਂ ਹੁੰਦੀ ਜਾਂ ਉੱਥੇ ਇਹ ਰਿਟੇਨ ਕਰਕੇ ਰੱਖਣਗੇ ਬੰਦਿਆਂ ਨੂੰ।
ਗੁਆਂਟਾਨਾਮੋ। ਹਾਂਜੀ, ਜਿੱਦਾਂ ਆਪਣੇ ਇੰਡੀਆ ਦਾ ਕਾਲਾ ਪਾਣੀ ਹੁੰਦਾ ਨਾ ਜੇਲ੍ਹ, ਉਦਾਂ ਹੀ ਇਹਨਾਂ ਦੀ ਇੱਕ ਇੱਥੇ ਕਿਊਬਾ ਦੇ ਲਾਗੇ ਗੁਆਂਟਾਨਾਮੋ ਬੇ 'ਚ ਇਹਨਾਂ ਨੇ ਇੱਕ ਪ੍ਰਿਜ਼ਨ ਆ ਬੜੀ ਵੱਡੀ, ਉਹਨੂੰ ਮਤਲਬ ਕਰਦੇ ਪਏ ਆ, ਮਤਲਬ ਇਨਲਾਰਜ ਕਰਦੇ ਪਏ ਆ ਵੀ ਤਾਂ ਕਿ ਹੋਰ ਲੋਕ ਆ ਸਕਣ।
ਜੀ। ਹਾਂਜੀ ਹਾਂਜੀ ਹਾਂਜੀ।
ਤੇ ਉੱਥੋਂ ਦੇ ਹਾਲਾਤ ਬਹੁਤ ਖਤਰਨਾਕ ਆ, ਮਤਲਬ ਜਿਹੜੇ ਇਮੀਗ੍ਰਾਂਟ ਆ, ਮਤਲਬ ਜਿਹੜੇ ਵੀ ਇਦਾਂ ਦੇ ਲੋਕ ਆ ਜਿਹੜੇ ਉੱਥੇ ਫਸ ਚੁੱਕੇ ਨੇ, ਉਹਨਾਂ ਦੀ ਕਈ ਖਬਰਾਂ ਆਉਂਦੀਆਂ ਨੇ ਵੀ ਬਹੁਤ ਬੁਰੀ ਹਾਲਤ 'ਚ ਰਹਿ ਰਹੇ ਉੱਥੇ।
ਜੀ।
ਬੇ ਦੇ ਵਿੱਚ ਜਿਹੜੀ ਜਿਹਨਾਂ ਪ੍ਰਿਜ਼ਨ ਰੱਖੀ ਆ, ਉੱਥੇ ਬਿਲੋ ਹਿਊਮਨ ਲੈਵਲ ਦੀਆਂ ਮਤਲਬ ਉੱਥੇ ਕੰਡੀਸ਼ਨਸ ਨੇ, ਬਹੁਤ ਬੁਰੀ ਹਾਲਾਤ ਆ।
ਜੀ। ਓਕੇ।
ਤੇ ਜਿਹੜੇ ਉੱਥੇ ਕਰੀ ਫਸ ਜਾਂਦੇ ਆ, ਉਹ ਮਤਲਬ ਇਨਡੈਫੀਨੇਟਲੀ ਉਹ ਮਤਲਬ ਫਸ ਫਸ ਜਾਂਦੇ ਆ, ਕਿਉਂਕਿ ਹੁਣ ਵੇਖੋ, ਇਹ ਡੈਪੋਟੇਸ਼ਨ ਦੇ ਲਈ ਦੋ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਆ। ਇੱਕ ਤੇ ਇਹਨਾਂ ਨੇ ਤੇ ਆਪਣੇ ਜਹਾਜ਼ ਭਰ ਦੇਣੇ ਆ ਤੇ ਕੱਢ ਦੇਣੇ, ਪਰ ਜਿਹੜੀ country 'ਚ ਲੈਂਡ ਕਰਨੇ ਆ ਉਹ ਵੀ ਐਕਸੈਪਟ ਕਰਨ ਲਈ ਤਿਆਰ ਹੋਵੇ ਤਾਂ ਆ ਨਾ।
ਹਾਂਜੀ। ਜੀ। ਜੀ। ਹਾਂ ਹਾਂ ਹਾਂ, ਬਸ ਮੇਰਾ ਅਗਲਾ ਸਵਾਲ ਤੁਹਾਡੇ ਲਈ ਇਹੀ ਬਣਦਾ ਸੀ ਵੀ ਜਿਵੇਂ ਦੋ ਕੰਟਰੀਆਂ ਨੇ ਤਾਂ ਇਹਨਾਂ ਨੂੰ ਜਵਾਬ ਦੇਤਾ, ਕੋਲੰਬੀਆ ਨੇ ਤੇ ਮੈਕਸੀਕੋ ਨੇ, ਵੀ ਅਸੀਂ ਵੀ ਤੁਹਾਨੂੰ ਪਰਮਿਸ਼ਨ ਨਹੀਂ ਦਿੰਦੇ ਵੀ ਜਿਹੜੇ ਤੁਸੀਂ ਮਾਈਗ੍ਰੇਸ਼ਨ, ਜਿਹੜੇ ਮਾਈਗ੍ਰੇਟ ਫੜੇ ਆ ਬੰਦੇ, ਤੁਸੀਂ ਇੱਥੇ ਜਹਾਜ਼ ਲੈਂਡ ਕਰਾਓ, ਇੱਥੇ ਸਾਡੇ ਭੇਜੋ। ਤੇ ਉਹਦੇ ਕਰਕੇ ਇਹਨੇ ਥੋੜ੍ਹਾ ਜਿਹਾ ਰਵੱਈਆ ਵੀ ਸਖਤ ਲਿਆ ਟਰੰਪ ਨੇ, ਵੀ ਉਹ ਬੰਦਿਆਂ ਦਾ ਫਿਰ ਕੀ ਹੱਲ ਹੈ ਵੀ ਜਿਹੜੇ ਕੰਟਰੀਆਂ ਐਕਸੈਪਟ ਨਹੀਂ ਕਰਦੀਆਂ ਹੈਗੀਆਂ?
ਹੂੰ। ਉਹਨਾਂ ਲਈ ਇਹ ਉਹ ਆ ਜਿੱਦਾਂ ਪ੍ਰਿਜ਼ਨ ਹੁਣੇ ਆਪਾਂ ਗੱਲ ਕਰਦੇ ਪਏ ਸੀ, ਇਹਨੂੰ ਵੱਡੀਆਂ ਕਰਦੇ ਪਏ ਆ।
ਜੀ। ਓਕੇ।
ਹੋਰ ਵੀ ਇੱਕ ਇਹਨਾਂ ਨੇ ਥਰਡ country ਜਾਂ ਕੋਈ ਮਤਲਬ ਇਹ ਵੀ ਆਪਸ਼ਨ ਰੱਖੀ ਹੈ ਵੀ ਕੋਈ ਤੀਜੀ country ਹੋਵੇ ਜਿਹੜੀ ਇਹਨਾਂ ਨੂੰ ਲੈਣ ਲਈ ਮਤਲਬ ਮੰਨ ਜਾਵੇ। ਕੋਈ ਮਾੜੀ country ਹੋਊਗੀ ਜਿਹੜੀ ਇਦਾਂ ਦੀ ਕੋਈ ਕਰਨਗੇ ਪ੍ਰੋਵੀਜ਼ਨ ਉਹਨਾਂ ਲਈ।
ਹਾਂ, ਵੀ ਜਿਹੜੇ ਕੋਈ ਨਾ ਹੋਰ ਕਿਸੇ country 'ਚ ਕੋਈ ਜੇਲ੍ਹ ਵਗੈਰਾ ਬਣਾ ਲੈਣਗੇ ਵੀ ਉੱਥੇ ਰੱਖਣ ਇਹ ਬੰਦਿਆਂ ਨੂੰ।
ਤੇ ਜੇਲ੍ਹ ਜਾਂ ਕੋਈ ਇਹੋ ਜਿਹੀ country ਉੱਥੇ ਛੱਡ ਹੀ ਦੇਣਗੇ ਵੀ ਚਲੋ ਨਹੀਂ ਤੇ ਇੱਧਰ, ਹਾਂ ਵੀ ਉੱਥੇ ਰਹੋ।
ਹਾਂ, ਨਜ਼ਰਬੰਦ ਕਰ ਦੇਣ ਬੰਦਿਆਂ ਨੂੰ। ਹਾਂਜੀ ਹਾਂਜੀ ਹਾਂਜੀ।
ਤੇ ਇਹ ਬੜੀ ਵੱਡੀ ਮੈਂ ਤਰਾਸਦੀ ਕਹੂੰਗਾ ਆਪਣੇ ਲੋਕਾਂ ਲਈ ਵੀ ਜਿਹੜੇ ਇਦਾਂ ਫਸ ਜਾਂਦੇ ਨੇ, ਨਾ ਉਹ ਘਰ ਦੇ ਨਾ ਘਾਟ ਦੇ। ਜਿਹੜੀ ਸਾਡੀ ਪੰਜਾਬੀ ਦੀ ਕਹਾਵਤ ਆ ਉਹ ਇਸ ਵੇਲੇ ਸਿੱਧ ਹੁੰਦੀ ਪੂਰੀ ਦਿਖਦੀ ਪਈ ਆ, ਨਾ ਆਪਣੇ ਰਹੇ ਤੇ ਨਾ ਇੱਧਰ ਦੇ ਰਹੇ, ਤੇ ਬਹੁਤ ਬੁਰੀ ਹੋਈ ਆ ਉਹ ਲੋਕ ਜਿਹੜੇ ਕੰਮ।
ਹਾਂਜੀ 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 ਹਾਂਜੀ। ਜਿਹੜੇ ਜਿਹੜੇ ਬਾਈ ਹੁਣ ਜਿਵੇਂ ਤੁਸੀਂ ਅਮਰੀਕਾ ਦੇ ਵਿੱਚ ਰਹਿ ਰਹੇ ਆ, ਜਿਹੜਾ ਕੋਈ ਬੰਦਾ ਉੱਥੇ ਰਹਿ ਰਿਹਾ ਜਿਹਨੂੰ ਕੋਈ ਡਰ ਭੈ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਉਹ ਕੀ ਸੋਚਦਾ ਜਿਹੜਾ ਟਰੰਪ ਦੀਆਂ ਗਤੀਵਿਧੀਆਂ ਹੈਗੀਆਂ ਜਾਂ ਟਰੰਪ ਦੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹਦਾ ਪ੍ਰਸ਼ਾਸਨ ਦਾ ਢੰਗ ਹੈ ਕਰਨ ਦਾ, ਵੀ ਕੀ ਇਹ ਪੋਜ਼ੀਟਿਵ ਲੈ ਕੇ ਚੱਲ ਰਹੇ ਆ ਜਾਂ ਕੋਈ ਨੈਗੇਟਿਵਿਟੀ ਸੋਚ ਰਹੇ ਆ ਵੀ ਇਹ ਅਮਰੀਕਾ ਵਾਸਤੇ ਔਖਾ ਹੋਊਗਾ ਸਿਸਟਮ?
ਹਾਂਜੀ। ਹੂੰ। ਨਹੀਂ ਦੇਖੋ, ਜਦੋਂ ਕੋਈ ਬੰਦਾ ਆਪਣੇ ਵਧੀਆ ਫਿਊਚਰ ਲਈ ਜਾਂ ਆਪਣੀ ਕੋਈ ਮਜਬੂਰੀਆਂ ਕਰਕੇ ਜਾਂ ਕਿ ਕੋਈ ਦੁਖੀ ਹੋ ਕੇ ਬੰਦਾ ਆਪਣਾ ਘਰ ਛੱਡਦਾ ਹਨਾ, ਆਪਣਾ country ਛੱਡਦਾ ਤੇ ਉਹ ਆਣ ਕੇ ਸੈਟਲ ਹੁੰਦਾ, ਤੇ ਉਹਦੇ ਪੁਆਇੰਟ ਆਫ View ਨਾਲ ਵੇਖੀਏ ਤੇ ਫਿਰ ਉਹ ਜੇ ਅਮਰੀਕਾ ਨੂੰ ਆਪਣਾ ਘਰ ਮੰਨ ਚੁੱਕਾ ਆ ਦਿਲੋਂ ਜਾਂ ਮਤਲਬ ਇੱਥੋਂ ਦਾ ਹੋ ਗਿਆ ਹਨਾ, ਤੇ ਉਹਨਾਂ ਲਈ ਤੇ ਫਿਰ ਇੱਕ ਇਹ ਪੋਜ਼ਿਟਿਵ ਹੀ ਆ, ਕਿਉਂਕਿ ਇੱਕ ਐਜ਼ ਅਮਰੀਕਨ ਸੋਚੀਏ ਤੇ ਜਿੰਨੀਆਂ ਵੀ ਵੇਜਿਸ ਆ ਸਾਰੀਆਂ ਇਹਨਾਂ ਦੇ ਕਰਕੇ ਡਿੱਗੀਆਂ, ਵੀ ਇਹ ਘੱਟ ਵੇਜ 'ਚ ਕੰਮ ਕਰਨ ਲਈ ਤਿਆਰ ਹੋ ਜਾਂਦੇ ਆ, ਤੇ ਮਤਲਬ ਉਹਨਾਂ ਦੇ ਜਿਹੜੇ ਵੀ ਉਹਨਾਂ ਨੂੰ ਜੌਬ ਮਿਲਦੀ ਓਪਰਚੁਨਿਟੀ ਹੁੰਦੀਆਂ, ਇਹ ਸਾਰੀਆਂ ਖਤਮ ਕਰੀ ਜਾਂਦੇ ਆ।
ਜੀ। ਜੀ। ਹੂੰ। ਜੀ। ਹੂੰ। ਜੀ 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 ਜੀ।
ਉਹਨਾਂ ਦੇ ਪੁਆਇੰਟ ਆਫ View ਨਾਲ ਵੇਖੀਏ ਤੇ ਉਹ ਇੱਕ ਹਿਸਾਬ ਨਾਲ ਠੀਕ ਵੀ ਸੋਚ ਹੁੰਦੇ ਪਏ ਆ, ਕਿਉਂਕਿ ਇਹ ਉੱਥੋਂ ਦਾ ਤੇ ਕੰਮ ਖਰਾਬ ਹੋਇਆ ਹੋਇਆ ਇੰਡੀਆ ਦਾ, ਤੇ ਇੱਥੇ ਦਾ ਵੀ ਹੋ ਜਾਣਾ ਬਾਅਦ ਚ।
ਹਾਂਜੀ ਹਾਂ, ਠੀਕ ਹੈ, ਠੀਕ ਹੈ। ਜਿਵੇਂ ਹੁਣ ਟੈਰਿਫ, ਜਿਹੜੀਆਂ ਚੀਜ਼ਾਂ ਇੰਪੋਰਟ ਹੋ ਕੇ ਆ ਰਹੀਆਂ ਆਪਣੇ ਅਮਰੀਕਾ ਦੇ ਵਿੱਚ, ਉਹਦੇ 'ਤੇ ਟੈਰਿਫ ਇਹਨੇ ਲਾਗੂ ਕਰਤਾ ਟਰੰਪ ਨੇ।
ਹੂੰ
ਉਹਦੇ ਨਾਲ ਟੈਰਿਫ ਲੱਗਣ ਨਾਲ ਚੀਜ਼ਾਂ ਮਹਿੰਗੀਆਂ ਵੀ ਹੋ ਗਈਆਂ ਅਮਰੀਕਾ ਦੇ ਵਿੱਚ, ਮਹਿੰਗੀਆਂ ਖਰੀਦਣੀਆਂ ਪੈਣਗੀਆਂ ਲੋਕਾਂ ਨੂੰ।
ਹੂੰ ਹਾਂਜੀ।
ਅਤੇ ਉਹਦੇ ਨਾਲ ਫਿਰ ਜਿਹੜੇ ਲੋਕਾਂ ਦੀ ਸੋਚ 'ਚ ਕੋਈ ਫਰਕ ਪਿਆ ਵੀ ਅਸੀਂ ਜਿਹੜਾ ਮਹਿੰਗਾਈ ਦੀ ਮਾਰ ਝੱਲਾਂਗੇ?
ਹੂੰ ਵੇਖੋ, ਕੋਈ ਇਹ ਸਾਰੀ ਹੈਗੀ ਆ ਪ੍ਰੋਬਲਮ ਗਲੋਬਲੀ।
ਜੀ।
ਜਦੋਂ ਤੱਕ ਗਲੋਬਲੀ ਇਹ ਪ੍ਰੋਬਲਮ ਦਾ ਹੱਲ ਨਹੀਂ ਨਾ ਹੁੰਦਾ, ਇਕੱਲਾ ਕੰਟਰੀ ਜਿਹੜਾ ਵਾ ਉੱਤੇ ਬਹੁਤਾ ਭਾਰ ਪੈ ਜਾਣਾ, ਕਿਉਂਕਿ ਟੈਰਿਫ ਲਾਤੇ ਆ ਤੇ ਮਹਿੰਗਾਈ ਇੱਥੇ ਹੀ ਹੋਣੀ ਆ, ਤੇ ਸਭ ਤੋਂ ਵੱਧ ਫਰਕ ਪੈਣਾ ਮਿਡਲ ਕਲਾਸ ਨੂੰ ਤੇ ਗਰੀਬ ਤਬਕੇ ਨੂੰ, ਅਮੀਰਾਂ ਨੇ ਫਿਰ ਬਚ ਜਾਣਾ।
ਹੂੰ ਹੂੰ। ਹਾਂਜੀ ਹਾਂਜੀ। ਜੀ।
ਤੇ ਇਹ ਪ੍ਰੋਬਲਮ ਹੈਗੀ ਆ ਵਰਲਡ ਵਾਈਡ, ਸਾਰੀਆਂ ਕੰਟਰੀਆਂ ਨੂੰ ਰਲ ਮਿਲ ਕੇ ਇੱਕ ਵਰਲਡ ਗਵਰਨਮੈਂਟ ਦੇ ਤੌਰ ਤੇ ਕੰਮ ਕਰਕੇ ਤੇ ਹਰ ਜਗ੍ਹਾ ਹੀ ਇੱਕੋ ਜਿਹੀਆਂ ਨੀਤੀਆਂ ਲਾਗੂ ਕਰਨੀਆਂ ਪੈਣਗੀਆਂ, ਤੇ ਫਿਰ ਜਾ ਕੇ ਕੋਈ ਮਸਲਾ ਹੱਲ ਹੋਊਗਾ।
ਜੀ।
ਨਹੀਂ ਤੇ ਜੇ ਇਦਾਂ ਇੱਕ ਸਾਈਡ ਉੱਚੀ ਆ, ਇੱਕ ਨੀਵੀਂ ਆ, ਉਧਰੋਂ ਲੋਕਾਂ ਨੇ ਤੁਰੇ ਹੀ ਆਉਣਾ।
ਹੂੰ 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 ਹੂੰ। ਠੀਕ ਹੈ, ਠੀਕ ਹੈ, ਠੀਕ ਹੈ। ਅਤੇ ਇੱਕ ਜਿਵੇਂ, ਹਾਂਜੀ, ਬੋਲੋ ਬੋਲੋ।
ਹੁਣ ਜੀ ਤਾਜ਼ਾ, ਹਾਂਜੀ ਹਾਂਜੀ, ਹੁਣ ਤਾਜ਼ਾ ਐਗਜ਼ਾਮਪਲ ਆ, ਵੇਖੋ ਸਾਡਾ ਗੁਆਂਢੀ ਮੁਲਕ ਹੈ ਚਾਈਨਾ, ਉਥੋਂ ਦਾ ਇੱਕ ਹੌਲਾ ਜਿਹਾ ਮੁੰਡਾ ਆ, ਉਹ ਹੀਰੋ ਬਣ ਗਿਆ ਇਸ ਵੇਲੇ ਨੈਸ਼ਨਲ ਲੈਵਲ ਦਾ।
ਜੀ। ਜੀ। ਜੀ।
ਇਹਨਾਂ ਨੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਵਿੱਚ ਇਹਨਾਂ ਕੱਢੀਆਂ ਸੀ ਕੰਪਨੀਆਂ ਜਿਹੜੀਆਂ ਮੇਨ ਮੇਨ ਸੀ, ਜਿਨ੍ਹਾਂ ਨੇ ਪ੍ਰੋਡਕਟ ਕੱਢੇ ਸੀ ਆਪਣੇ ਚੈਟ ਚੂਟ ਵਾਲੇ, ਤੇ
ਹਾਂ, ਹਾਂਜੀ ਹਾਂਜੀ, ਡੀਪ ਸਲੀਕ ਹੈ ਸ਼ਾਇਦ ਕੋਈ ਇੱਕ ਕੰਪਨੀ, ਉਹਦਾ ਵੀ ਕਾਫੀ ਰੌਲਾ ਚੱਲ ਰਿਹਾ ਹੈਗਾ।
ਹਾਂ, ਡੀਪ ਸੀਕ AI ਉਹਨੂੰ ਕਹਿੰਦੇ।
ਹਾਂਜੀ ਹਾਂ।
ਉਹਨੇ ਮਤਲਬ ਬਹੁਤ ਘੱਟ ਰਿਸੋਰਸਿਸ ਤੇ ਘੱਟ ਲਾਗਤ ਤੇ ਉਹ ਚੀਜ਼ ਕੱਢਤੀ ਆ ਉਹਦੇ ਬਰਾਬਰ।
ਜੀ।
ਤੇ ਜਿੰਨੀਆਂ ਵੀ ਤਗੜੀਆਂ ਕੰਪਨੀਆਂ ਜਿਨ੍ਹਾਂ ਨੇ ਇਨਵੈਸਟ ਕੀਤਾ ਸੀ USA ਦੀਆਂ ਕੰਪਨੀਆਂ ਵਿੱਚ, ਉਹ ਹੁਣ ਸੋਚਦੇ ਪਏ ਆ ਵੀ ਅਸੀਂ ਘਾਟਾ ਖਾ ਲਿਆ, ਤੇ ਮਤਲਬ ਡਰ ਵੀ ਗਏ ਆ ਵਿੱਚੋਂ ਵੀ ਹੁਣ ਮੁਕਾਬਲਾ ਪੂਰਾ ਬਰਾਬਰ ਦਾ ਹੋ ਗਿਆ।
ਹੂੰ। ਜੀ। ਹਾਂਜੀ ਹਾਂਜੀ।
ਤੇ ਉਹ ਤੋਂ ਜੇ ਦੂਜੇ ਬੰਨੇ ਸੋਚੀਏ ਵੀ ਸਾਡਾ ਇੰਡੀਆ ਨਾਲ ਹੀ ਆ, ਤੇ ਇੱਥੋਂ ਦੇ ਲੋਕ ਥੋੜਾ ਪਿੱਛੇ ਹੋਰ ਬੈਕਵਰਡ ਜਾਈ ਜਾ ਰਹੇ ਆ, ਜਿੱਦਾਂ ਮਹਾਕੁੰਭ ਚ ਆ ਕੀ ਕੁਝ ਹੋ ਰਿਹਾ ਅੱਜ ਕੱਲ, ਤੁਸੀਂ ਵੀ ਵੇਖਿਆ ਹੋਣੀ ਵੀਡੀਓ।
ਹਾਂਜੀ। ਜੀ। ਜੀ ਜੀ ਜੀ। ਠੀਕ ਹੈ। ਅਤੇ ਜਿਹੜਾ ਹੈਗਾ ਜਿਵੇਂ ਕਨੇਡਾ ਗੁਆਂਢੀ ਤੁਹਾਡਾ ਹੈਗਾ country ਕਨੇਡਾ, ਕਨੇਡਾ 'ਤੇ ਪ੍ਰੋਡਕਟਸ 'ਤੇ ਵੀ ਟੈਰਿਫ ਲਾ ਤਾ, ਅਤੇ ਕਨੇਡਾ ਦੇ ਲੋਕਾਂ 'ਤੇ ਇਹਦਾ ਕੀ ਅਸਰ ਦੇਖਣ ਨੂੰ ਮਿਲੂਗਾ?
ਹੂੰ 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 ਕਨੇਡਾ ਦੇ ਵੀ ਤੁਹਾਨੂੰ ਪਤਾ ਹੀ ਆ ਇਸ ਵੇਲੇ ਕਿੰਨਾ ਬੁਰਾ ਹਾਲ ਆ, ਡੁੱਬਦੇ ਜਹਾਜ਼ ਵਾਂਗੂ ਹੋਇਆ ਪਿਆ ਉਹਨਾਂ ਦਾ ਵੀ ਸਿਸਟਮ।
ਹਾਂਜੀ।
ਤੇ ਅਸਲ 'ਚ ਇਹ ਮੁਲਕ ਵੀ ਇਸ ਵੇਲੇ ਬੌਂਦਲੇ ਪਏ ਨੇ, ਜਿੱਦਾਂ ਹੁਣ ਟਰੰਪ ਨੇ ਵੀ ਪੰਜ ਸੱਤ ਗੱਲਾਂ ਇਹੋ ਜਿਹੀਆਂ ਕਹੀਆਂ ਜਿਹੜੀਆਂ ਕਿ ਕੋਈ ਆਮ ਬੰਦੇ ਦੀ ਸਮਝ ਤੋਂ ਹੀ ਬਾਹਰ ਹੈ। ਜਿੱਦਾਂ ਉਹਨੇ ਕਹਿਤਾ ਮੈਂ ਗ੍ਰੀਨਲੈਂਡ ਸਾਨੂੰ ਦੇ ਦਿਓ ਹਨਾ, ਇੱਕ ਆਜ਼ਾਦ country ਆ।
ਹਾਂਜੀ। ਹੂੰ।
ਕਨੇਡਾ ਨੂੰ ਵੀ ਉਹਨੇ ਕਹਿਤਾ ਵੀ ਮੈਂ ਆਪਣਾ ਇਹ ਸੂਬਾ ਬਣਾਉਣਾ ਵਾ।
ਹੂੰ।
ਮਤਲਬ ਸੈਂਸਲੈਸ ਗੱਲਾਂ ਆ ਜਾਂ ਇਹ ਬਹੁਤ ਜ਼ਿਆਦਾ ਡੀਪ ਗੱਲਾਂ ਆ, ਇਹਦਾ ਪਤਾ ਨਹੀਂ ਆਉਣ ਵਾਲੇ ਟਾਈਮ 'ਚ ਗੱਲ ਕਿੱਧਰ ਨੂੰ ਜਾਣੀ ਆ।
ਜੀ।
ਵੀ ਇਹ ਆਪ ਮਤਲਬ ਇਸ ਵੇਲੇ ਇਹਨਾਂ ਦੀ ਇਕਨੋਮੀ ਦਾ ਬੁਰਾ ਹਾਲ ਹੋਇਆ ਪਿਆ ਤੇ ਹੱਥ ਪੈਰ ਮਾਰਦੇ ਪਏ ਵੀ ਕਿਸੇ ਬੰਨਿਓ ਏਦਾਂ ਹੋ ਜੇ, ਪਰ ਵੇਖੋ ਇਹ ਤੇ ਹੋਣਾ ਉਹੀ ਹੈ ਜੋ ਵਾਹਿਗੁਰੂ ਨੂੰ ਮਨਜ਼ੂਰ ਆ।
ਜੀ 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 ਜਿਵੇਂ ਜਿਹੜਾ ਹੁਣ ਇਮੀਗ੍ਰੇਸ਼ਨ ਨੂੰ ਲੈ ਕੇ ਆਪਾਂ ਦੇਖੀਏ ਵੀ ਆਉਣ ਵਾਲੇ ਟਾਈਮ ਦੇ ਵਿੱਚ ਟਰੰਪ ਇਮੀਗ੍ਰੇਸ਼ਨ ਨੂੰ ਸਖਤ ਕਰੂਗਾ ਬਹੁਤ ਜ਼ਿਆਦਾ।
ਹਾਂਜੀ, ਵੇਖੋ ਉਹਨੇ ਵੋਟਾਂ ਜਿੱਤੀਆਂ ਇਸੇ ਬੇਸ ਤੇ ਆ। ਉਹਦੇ ਦੋ ਤਿੰਨ ਮੇਨ ਹੈਗੇ ਸੀ ਟਾਰਗੇਟ।
ਹੂੰ ਹੂੰ
ਇੱਕ ਤੇ ਇਮੀਗ੍ਰੇਸ਼ਨ ਨੂੰ ਨੱਥ ਪਾਉਣਾ, ਇੱਕ ਦੂਜਾ ਇਲੀਗਲ ਇਮੀਗ੍ਰੇਸ਼ਨ ਦਾ ਆ ਗਿਆ, ਮਹਿੰਗਾਈ ਦਾ ਆ ਗਿਆ, ਤੇ ਇੱਕ ਦੂਜਾ ਕ੍ਰਿਸਚੀਅਨਿਟੀ ਨੂੰ ਥੋੜਾ ਜਿਹਾ ਮਤਲਬ ਜਿਹੜੇ ਵੀ ਕੱਟੜ ਕ੍ਰਿਸਚੀਅਨ ਸੀ ਉਹ ਉਹਦੀਆਂ ਗੱਲਾਂ 'ਚ ਆ ਗਏ ਵੀ ਇਹ ਨੈਸ਼ਨਲਿਸਟ ਆ ਤੇ ਅਮਰੀਕਾ ਦੇ ਮਤਲਬ ਵਿਕਾਸ ਵਿੱਚ ਬਣੂਗਾ ਮੋਢੀ।
ਹੂੰ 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 ਜੀ।
ਪਰ ਉਹਦੀਆਂ ਵੇਖੋ ਪਾਲਿਸੀਆਂ ਤੇ ਤਾਂ ਦਾ ਮਜ਼ਾ ਨਾ ਜੇ ਉਹ ਇਨਫੋਰਸ ਹੋਣ ਤੇ ਜਿੱਦਾਂ ਉਹਨੇ ਕਿਹਾ,
ਜੀ।
ਤੇ ਅੱਗੇ ਉਹ ਤੇ ਰੋਕ ਲੱਗ ਜੇ ਫਿਰ ਉਹ ਕੰਮ ਕੁੱਤੀ ਚੀਕਾ।
ਹੂੰ
ਤੇ ਥੋੜੇ ਤੇ ਉਹਨੇ ਪੈਰ ਖਿੱਚ ਵੀ ਲਏ ਆ ਪਛਾਂ, ਜਿੱਦਾਂ H1B ਵੀਜ਼ੇ ਵਾਲੇ ਸੀ, ਕਿਉਂਕਿ ਇਹ ਕੰਪਨੀਆਂ ਇਹ ਰੂਲ ਕਰਦੀਆਂ ਪਈਆਂ ਪੋਲੀਟੀਕਲ ਲੋਕਾਂ ਨੂੰ,
ਹੂੰ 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 ਜੀ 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 ਬਿਲਕੁਲ ਸਹੀ ਹੈ।
ਤੇ ਕੰਪਨੀਆਂ ਨੂੰ ਪੈਂਦਾ ਘਾਟਾ ਉਹ ਜੇ ਚੰਗੀ ਉਹਨਾਂ ਨੂੰ ਵੇਜ ਦੇਣੀ ਪਵੇ ਜਾਂ ਪੂਰੇ ਬੈਨੀਫਿਟ ਦੇਣੇ ਪੈਣ ਉਹਨਾਂ ਜੌਬਾਂ ਲਈ, ਤੇ ਉਹ ਚੀਪ ਲੇਬਰ ਉਹਨਾਂ ਨੂੰ ਮਿਲ ਜਾਂਦੀ ਇੰਡੀਆ ਚੋਂ H1B ਵਾਲਿਆਂ ਨੂੰ, ਤੇ ਉਹਨਾਂ ਦਾ ਸ਼ਾਇਦ ਜੇ ਫਿਰ ਥੋੜਾ ਬਹੁਤਾ ਠੰਡਾ ਪੈ ਜੇ ਕੰਮ।
ਹੂੰ ਜੀ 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 ਹੂੰ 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 ਹੂੰ
ਤੇ ਹਾਂਜੀ।
ਇੱਕ ਜਿਵੇਂ ਕਿਆਸਾਂ ਹੋਰ ਵੀ ਲੱਗ ਰਹੀਆਂ ਵੀ ਜਿਵੇਂ ਇਹ ਪਹਿਲਾਂ ਆਪਦੇ ਆਪ ਨੂੰ ਅਮਰੀਕਾ ਸਰਪੰਚ ਕਹਾਉਂਦਾ ਸੀਗਾ, ਵੀ ਹੁਣ ਅਮਰੀਕਾ ਸਰਪੰਚ ਨਹੀਂ ਰਿਹਾ, ਵੀ ਪਹਿਲਾ ਨੰਬਰ ਤੇ ਚਾਈਨਾ।
ਹਾਂ, ਚਾਈਨਾ ਜਿਹੜਾ ਵਾ ਉਹ ਆ ਰਿਹਾ ਵਾ, 90% ਕਹਿ ਸਕਦੇ ਆ ਗਿਆ ਵਾ, ਬਸ 10-12% ਆ।
ਜੀ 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 ਜੀ
ਪਰ ਇਹਨਾਂ ਦੇ ਵੇਖੋ ਫੌਜੀ ਪਾਵਰ ਵੱਲੋਂ ਵੇਖੀਏ ਨਾ ਤੇ ਚਾਈਨਾ ਅਜੇ ਨਹੀਂ ਆਇਆ, ਕਿਉਂਕਿ ਇਹਨਾਂ ਦੇ ਥਾਂ ਥਾਂ ਤੇ ਹਰ country 'ਚ ਇਹਨਾਂ ਦੇ ਮਿਲਟਰੀ ਬੇਸਿਸ ਨੇ।
ਜੀ ਜੀ
ਈਵਨ ਚਾਈਨਾ ਦੇ ਨਾਲ ਹੀ ਲੱਗਦੇ ਜਿਹੜੇ ਤਾਈਵਾਨ ਆ, ਉੱਥੇ ਵੀ ਇਹਨਾਂ ਦੇ ਮਿਲਟਰੀ ਬੇਸ ਨੇ। ਚਾਈਨਾ ਅਜੇ ਬਣਦਾ ਪਿਆ ਵਾ, ਆਉਣ ਵਾਲੇ ਟਾਈਮ 'ਚ ਹੋ ਸਕਦਾ ਉਹ ਇਸ ਤੋਂ ਤਾਂਹ ਚੱਲ ਜਾਵੇ, ਕਿਉਂਕਿ ਇਹ ਇੱਕ ਵਿਧੀ ਦਾ ਵਿਧਾਨ ਵੀ ਆ।
ਜੀ। ਹੂੰ
ਵੇਖੋ ਜਿੱਦਾਂ ਪਹਿਲਾਂ ਹੀ ਬ੍ਰਿਟਿਸ਼ ਇੰਪਾਇਰ,
ਜੀ ਜੀ ਜੀ
ਕੋਈ ਕਹਿ ਨਹੀਂ ਸਕਦਾ ਉਹਨੂੰ ਵੀ ਇਹ ਟੁੱਟੂਗਾ ਜਾਂ ਹਾਂ।
ਖਤਮ ਹੋ ਜਾਊਗਾ, ਹਾਂਜੀ। ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਚੱਲ ਜੀਏ ਕਿ ਰੋਮਨ ਇੰਪਾਇਰ ਸੀ, ਉਹਨੇ ਤੇ ਪਤਾ ਨਹੀਂ ਕਿੰਨੇ ਹਜ਼ਾਰ ਸਦੀਆਂ ਤੱਕ ਉਹ ਨੰਬਰ 1 ਤੇ ਰਿਹਾ, ਫਿਰ ਉਹ ਵੀ ਗਿਆ।
ਜੀ। ਹੂੰ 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 ਹੂੰ
ਤੇ ਇਹ ਇੱਕ ਰੂਲ ਆ। ਕਈ ਮੈਂ ਇੱਥੋਂ ਦੇ ਵੱਡੇ ਜਿਹੜੇ ਥਿੰਕਰ ਨੇ ਜਾਂ ਥਿੰਕ ਟੈਂਕ ਬੜੇ ਉਹਨਾਂ ਦੇ ਹਾਈ ਲੈਵਲ ਦੀਆਂ ਫਿਲਾਸਫੀ ਦੀਆਂ ਗੱਲਾਂ ਨੇ USA ਦੀ, ਉਹਨਾਂ ਦੀਆਂ ਮੈਂ ਸਪੀਚਾਂ ਸੁਣਦਾ ਪਿਆ ਸੀ ਤੇ ਉਹ ਕਹਿੰਦੇ ਸੀ ਵੀ ਹੁਣ ਇਹ ਬਚਾ ਨਹੀਂ ਸਕਦੇ, ਇਹ ਜਿਹੜੀ ਡਾਊਨਫਾਲ ਆਉਣ ਡਿਆ ਪਈ ਹੈ ਨਾ,
ਹੂੰ ਜੀ।
ਉਹਨੂੰ ਰੋਕ ਨਹੀਂ ਸਕਦੇ, ਹੋਣਾ ਆ, ਇਹ ਕੋਈ ਕੁਦਰਤ ਦਾ ਕਾਨੂੰਨ ਹੀ ਏਦਾਂ ਦਾ ਆ
ਹੂੰ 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 ਇਹ ਹਾਂ, ਇਹ ਇੱਕ ਹੋਰ ਵੀ ਜਿਹੜਾ ਹੈਗਾ ਇੱਕ ਬੰਦੇ ਨੇ ਗੱਲ ਕਹੀ ਸੀ ਵੀ ਜਿਹੜਾ ਹੈਗਾ ਵੈਸਟਰਨ ਕੰਟਰੀਜ਼ ਡਾਊਨਫਾਲ ਵੱਲ ਜਾ ਰਹੀਆਂ ਅਤੇ ਜਿਹੜੀਆਂ ਈਸਟਰਨ ਕੰਟਰੀਜ਼ ਆ ਉਹ ਗਰੋ ਕਰ ਰਹੀਆਂ ਇਸ ਟਾਈਮ।
ਤੇ ਹੋ ਕੇ ਰਹੂਗਾ। ਹੂੰ ਪੋਟੈਂਸ਼ੀਅਲ ਹੈਗਾ ਬਹੁਤ ਜ਼ਿਆਦਾ, ਕਿਉਂਕਿ ਇਹ ਸੈਚੂਰੇਟ ਹੋ ਗਈਆਂ ਕੰਟਰੀਆਂ।
ਹੂੰ।
ਮਤਲਬ ਹੁੰਦਾ ਨਾ ਇੱਕ ਇੱਕ ਲਿਮਟ ਹੁੰਦੀ ਆ, ਉਹ ਬੰਦਾ ਜਾ ਕੇ ਉੱਤੋਂ ਅਗਾੜੀ ਫਿਰ ਥੋੜਾ ਹੌਲੀ ਹੋ ਜਾਂਦਾ।
ਜੀ।
ਤੇ ਇਹਨਾਂ ਦੇ ਵਿੱਚ ਅਜੇ ਆਪਸ਼ਨਾਂ ਹੈਗੀਆਂ ਨੇ ਗਰੋ ਕਰਨ ਦੀਆਂ, ਕਿਉਂਕਿ ਲੇਬਰ ਵੀ ਇਹਨਾਂ ਦੇ ਨੌਜਵਾਨੀ ਜ਼ਿਆਦਾ ਇਹਨਾਂ ਕੰਟਰੀਆਂ 'ਚ ਆ।
ਹੂੰ। ਜੀ ਜੀ ਜੀ।
ਤੇ ਇੱਥੇ ਤੇ ਸਾਰੇ ਫੋਰਨ ਹੀ ਆ ਨਾ, ਮਤਲਬ ਇਹੋ ਰਹਿ ਗਏ ਆ। ਤੇ ਕੁਛ ਇਹ ਜ਼ਿਆਦਾ ਲਿਬਰਲ ਹੋਣ ਦੇ ਕਰਕੇ ਜਿਹੜੇ ਇਹਨਾਂ ਦੇ ਸਕੂਲੀ ਸਿਸਟਮ ਆ, ਉਹ ਬਹੁਤ ਮਾੜਾ ਆ।
ਜੀ।
ਇੱਥੇ ਇੰਜੀਨੀਅਰ ਡਾਕਟਰ ਨਹੀਂ ਪੈਦਾ ਹੁੰਦੇ ਸਾਰੇ, ਮਤਲਬ ਇਹਨਾਂ ਨੂੰ ਬਾਹਰ ਦੀ ਲੋੜ ਪੈਂਦੀ ਪੈਂਦੀ ਆ, ਕਿਉਂਕਿ ਇਹ ਬਹੁਤ ਜ਼ਿਆਦਾ ਮਤਲਬ ਪੜ੍ਹਾਈ ਨੂੰ ਮਤਲਬ ਹੋਰ ਤਰ੍ਹਾਂ ਦੇ ਲੋਕ ਹੋ ਗਏ ਆ, ਜਦੋਂ ਜ਼ਿਆਦਾ ਕਿਸੇ ਨੂੰ ਆਜ਼ਾਦੀ ਮਿਲ ਜੇ ਨਾ ਖੁੱਲੀ।
ਲੋੜ ਪੈਂਦੀ ਹੈ, ਹਾਂਜੀ। ਹੂੰ। ਜੀ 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 ਜੀ। ਜੀ।
ਈਵਨ ਇਹਨਾਂ ਦੇ ਸਕੂਲਾਂ 'ਚ ਜੇ ਕੋਈ ਇੰਟੈਲੀਜੈਂਟ ਬੱਚਾ ਨਾ, ਜਿਹੜਾ ਜਿੱਦਾਂ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ, ਉਹਨੂੰ ਛੇੜਦੇ ਨੇ।
ਅੱਛਾ।
ਮਤਲਬ ਜਿੱਦਾਂ ਤੁਸੀਂ ਸਮਝਦੇ ਨਾ ਵੀ ਪੜਾਕੂ ਜਾਂ ਮਤਲਬ ਕਹਿ ਕੇ ਵੀ ਉਹਦਾ ਥੋੜਾ ਜਿਹਾ ਮਜ਼ਾਕ ਜਿਹਾ ਉਡਾਇਆ ਜਾਂਦਾ।
ਹਾਂਜੀ। ਹੂੰ ਹੂੰ। Okay okay okay.
ਹਾਂ, ਤੇ ਇਹ ਚੀਜ਼।
ਇੱਕ ਹਾਂਜੀ, ਇੱਕ ਮੈਨੂੰ ਦੱਸੋ ਵੀ ਹੁਣ ਇਹ ਵੀ ਕਿਹਾ ਜਾ ਰਿਹਾ ਵੀ ਜਿਹੜਾ ਡਾਲਰ ਉੱਪਰ ਜਾ ਰਿਹਾ, ਵੀ ਡਾਲਰ ਹੁਣ ਹੇਠਾਂ ਡਿੱਗਣਾ ਵੀ ਸ਼ੁਰੂ ਹੋਊਗਾ, ਕਿਉਂਕਿ ਜਿਸ ਹਿਸਾਬ ਨਾਲ ਅਮਰੀਕਾ ਦੂਜੀਆਂ ਕੰਟਰੀਆਂ ਨਾਲ ਪੰਗੇ ਲੈ ਰਿਹਾ, ਉਹਦੇ ਕਰਕੇ ਵੀ ਜਿਹੜਾ ਆਪਦੀ ਜਿਹੜੀ ਹੈਗੀ ਪ੍ਰੋਡਕਸ਼ਨ ਐਡੀ ਛੇਤੀ ਇਹ ਕਰ ਨਹੀਂ ਸਕਦਾ ਅਮਰੀਕਾ, ਉਹਦੇ ਕਰਕੇ ਜਿਹੜਾ ਹੈਗਾ ਵੀ ਜਿਹੜਾ ਡਾਲਰ ਆ ਉਹ ਥੱਲੇ ਡਿੱਗੂਗਾ, ਵੀ ਲੋਕ ਸਫਰ ਕਰਨਗੇ ਇਸ ਚੀਜ਼ ਨੂੰ।
ਹੂੰ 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 ਹਾਂ, ਇਹ ਮੈਂ ਵੀ ਸੁਣਿਆ, ਕਿਉਂਕਿ ਇਹਦੀ ਪਾਲਿਸੀਆਂ ਜਿੱਦਾਂ ਦੀਆਂ ਹੁਣ ਇਹ ਕਰਦਾ ਪਿਆ, ਇਹਨਾਂ ਨੂੰ ਵੀ ਪਤਾ ਵਾ ਵੀ ਇਹ ਡਾਲਰ ਥੱਲੇ ਡਿੱਗੂਗਾ।
ਹੂੰ ਹੂੰ।
ਤੇ ਇਹਦਾ ਇਹਨਾਂ ਨੇ ਕੋਈ ਤੋੜ ਵੀ ਸੋਚਿਆ ਹੋਊਗਾ ਕੋਈ। ਹੁਣ ਇਹ ਜਿੱਦਾਂ ਇਹ ਹਾਂ ਕਰਦੇ ਪਏ ਆ ਵੀ ਮੈਂ ਆਹ ਵੀ ਕੰਟਰੀ ਤੇ ਕਬਜ਼ਾ ਕਰਨਾ, ਉੱਤੇ ਵੀ ਇਦਾਂ ਵੀ।
ਸੋਚਿਆ ਹੋਊਗਾ, ਹਾਂਜੀ।
ਇਹ ਬਿਆਨ ਜਿਹੜੇ ਆ ਐਵੇਂ ਨਹੀਂ ਦਿੱਤੇ ਗਏ, ਤਾਂ ਪਿੱਛੇ ਕੋਈ ਇਹਨਾਂ ਦੀ ਸੋਚ ਆ।
ਹਾਂਜੀ। ਸੋਚਿਆ, ਹਾਂਜੀ।
ਤੇ ਇਹ ਆਉਣ ਵਾਲੇ ਟਾਈਮ 'ਚ ਹੀ ਪਤਾ ਲੱਗੂਗਾ ਗੱਲ ਕਿੱਧਰ ਨੂੰ ਜਾਂਦੀ ਆ।
ਹੂੰ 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 ਹੂੰ। ਅਤੇ ਜਿਹੜੀ ਹੁਣ ਆਪਾਂ ਦੂਜੇ ਪਾਸੇ ਗੱਲ ਕਰ ਲਈਏ ਵੀ ਇਲੀਗਲ ਜਿਹੜੀ ਮਾਈਗ੍ਰੇਸ਼ਨ ਹੈ, ਉਹਨੂੰ ਰੋਕਣ ਵਾਸਤੇ ਜਿਹੜੇ ਆ 10-20 ਦਿਨ ਦਾ ਜਿਹੜਾ ਸੀਗਾ ਇਹਨਾਂ ਦਾ ਸੈਟਅਪ, ਜਾਂ ਇਹਨਾਂ ਨੇ ਮਿਲਟਰੀ ਵੀ ਡਿਪਿਊਟ ਕੀਤੀ ਆ ਬਾਰਡਰਸ 'ਤੇ, ਅਤੇ ਜਿਹੜੀ ਇਹਨਾਂ ਨੇ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਨੂੰ ਵੀ ਇਹਨਾਂ ਨੇ ਥੋੜ੍ਹਾ ਐਕਟਿਵ ਕੀਤਾ, ਵੀ ਉਹਦੇ ਨਾਲ ਤੁਹਾਨੂੰ ਲੱਗਦਾ ਵੀ ਜਿਹੜੀ ਹੈਗੀ ਆ ਇਲੀਗਲ ਮਾਈਗ੍ਰੇਸ਼ਨ ਜਮਾਂ ਬੰਦ ਹੋ ਜੂਗੀ ਅਮਰੀਕਾ 'ਚ?
ਹੂੰ ਹੂੰ ਹਾਂਜੀ ਹਾਂਜੀ, ਇਹ ਜਿਹੜਾ ਆਉਣ ਆਉਣ ਵਾਲੇ ਆ, ਉਹ ਤੇ ਹੁਣ ਮੂੰਹ ਨਹੀਂ ਕਰਦੇ ਪਏ ਇਹਨੂੰ।
ਅੱਛਾ।
ਉਹ ਤੇ ਪਿੱਛੋਂ ਪਿੱਛੋਂ ਮੁੜੀ ਜਾਂਦੇ ਆ। ਵੇਖੋ ਕਿ ਹੁਣ ਲੋਕਾਂ ਨੂੰ ਸਮਝ ਹੀ ਹੁਣ ਆਈ ਆ ਵੀ ਅਸਲ 'ਚ ਪਹਿਲਾਂ ਉਹਨਾਂ ਨੂੰ ਵੀ ਪਤਾ ਹੀ ਨਹੀਂ ਸੀ ਵੀ ਕੋਈ ਇਦਾਂ ਵੀ ਕਰ ਸਕਦਾ ਵੀ ਇਮੀਗ੍ਰੇਸ਼ਨ ਤੇ, ਕਿਉਂਕਿ ਲੋਕਾਂ ਨੇ ਸੋਚਿਆ ਵੀ ਨਹੀਂ ਸੀ ਇਦਾਂ।
ਹੂੰ।
ਗਾਣੇ ਇਦਾਂ ਦੇ ਬਣ ਗਏ ਸੀ ਜੱਟ ਨੂੰ ਤੇ ਕਿ ਟਰੰਪ ਨਾ ਰੋਕ ਸਕੇ ਤੇ ਚੁੰਗੀ, ਮਤਲਬ ਇਦਾਂ ਦੇ ਆ ਗਏ ਸੀ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਤੇ ਇਹ ਗੱਲਾਂ ਸਾਡੇ ਕਈ ਜਿਹੜੇ ਵਿਦਵਾਨ ਜਾਂ ਆਪਾਂ ਜਿੱਦਾਂ ਇਹ ਪੋਡਕਾਸਟ ਪਹਿਲਾਂ ਵੀ ਕੀਤੇ ਆ ਵੀ ਇਹ ਕੰਮ ਹੋਣਾ ਆ, ਹਨਾ।
ਜੀ
ਅਸੀਂ ਤੇ ਪਿਛਲੇ 2-3 ਸਾਲਾਂ ਤੋਂ ਕਹਿੰਦੇ ਆ ਕਿ ਉਹ ਬੰਦਿਆਂ ਨਾਲ ਇਦਾਂ ਹੋਣੀ ਆ, ਨਾ ਉਹ ਘਰ ਦੇ ਰਹਿਣੇ ਨਾ ਘਾਟ ਦੇ ਰਹਿਣੇ ਆ।
ਜੀ ਜੀ ਜੀ। ਹੂੰ
ਤੇ ਉਹੋ ਗੱਲ ਹੁਣ ਇਸ ਵੇਲੇ ਵੇਖ ਲਓ ਸਿੱਧ ਹੋਣੀ। ਤੇ ਜੇ ਇੰਨੀ ਵੱਡੀ ਚੀਜ਼ ਵੇਖ ਕੇ ਵੀ ਕੋਈ ਬੰਦਾ ਨਹੀਂ ਸਮਝਦਾ ਵੀ ਇੱਕ ਤੇ ਪੂਰਾ ਦਾਅ ਤੇ ਲਾਉਣ ਵਾਲੀ ਗੱਲ ਹੋ ਗਈ।
ਹੂੰ
ਹੁਣ ਮੇਰੇ ਨਾਲ ਇੱਥੇ ਕੋਈ ਬਜ਼ੁਰਗ ਬੈਠੇ ਸੀ, ਉਹ ਗੱਲ ਕਰਦੇ ਪਏ ਸੀ ਵੀ ਤੁਸੀਂ ਇਹ ਕਾਨੂੰਨ ਬਾਰੇ ਕੀ ਸੋਚਦੇ ਜੇ, ਵੀ ਇੱਕ ਜਿਹੜੇ ਇੱਥੇ ਆਣ ਕੇ ਬੱਚੇ ਪੈਦਾ ਕਰਦੇ ਸੀ ਨਾ,
ਹੂੰ ਹੂੰ।
ਤੇ ਬੱਚਿਆਂ ਦੇ ਕਰਕੇ ਉਹਨਾਂ ਨੂੰ
ਹਾਂਜੀ ਹਾਂਜੀ
ਸਿਟੀਜ਼ਨਸ਼ਿਪ ਮਿਲ ਜਾਂਦੀ ਸੀ ਕਿ ਬੱਚਾ ਇੱਥੇ ਪੈਦਾ ਹੋ ਗਿਆ।
ਹਾਂਜੀ ਹਾਂਜੀ। ਜੀ ਜੀ।
ਉਹ ਵੀ ਇਹਨਾਂ ਰੂਲ ਚੇਂਜ ਕਰਤਾ ਵੀ ਬੱਚਾ ਭਾਵੇਂ ਇੱਥੇ ਵੀ ਪੈਦਾ ਹੋ ਜੇ, ਆਪਾਂ ਉਹਨੂੰ ਸਿਟੀਜ਼ਨਸ਼ਿਪ ਨਹੀਂ ਦੇਵਾਂਗੇ।
ਜੀ। ਓਕੇ।
ਇਹ ਬੜੀ ਵੱਡੀ ਇੱਕ ਚੇਂਜ ਆ।
ਹਾਂ ਵੀ।
ਉਹ ਬਜ਼ੁਰਗ ਮੈਨੂੰ, ਹਾਂਜੀ, ਉਹ ਕਹਿੰਦੇ ਵੀ ਤੁਸੀਂ ਕੀ ਇਹ ਸੋਚ ਰੱਖਦੇ?
ਹਾਂਜੀ। ਹੂੰ ਹੂੰ ਹੂੰ।
ਮੈਂ ਵੇਖੋ ਇਹ ਬਿਲਕੁਲ ਠੀਕ ਹੈ, ਜਿਹੜੇ ਲੋਕ ਬੱਚਿਆਂ ਨੂੰ ਇੱਕ ਟੂਲ ਬਣਾ ਲਿਆ ਨਾ ਜਿਨ੍ਹਾਂ ਨੇ ਇਹ ਪੱਕੇ ਹੁੰਦਾ, ਉਹ ਉਹਨਾਂ ਨੂੰ ਬੱਚਿਆਂ ਨਾਲ ਕੋਈ ਮੋਹ ਲਗਾਵ ਹੈ ਹੀ ਨਹੀਂਗਾ, ਉਹ ਬੱਚੇ ਸਿਰਫ ਇੱਕ ਟੂਲ ਸੀ ਉਹਨਾਂ ਲਈ ਤੇ ਠੀਕ ਹੈ ਉਹਨਾਂ ਨੇ ਜੋ ਵੀ ਸੋਚਿਆ।
ਹਾਂ। ਹੂੰ ਹੂੰ ਹੂੰ। ਸੋਚਿਆ, ਬਿਲਕੁਲ ਬਿਲਕੁਲ।
ਹੂੰ
ਠੀਕ ਹੈ। ਅਤੇ ਇੱਕ ਮੈਨੂੰ ਦੱਸਿਓ ਵੀ ਜਿਹੜਾ ਹੈਗਾ ਜਿਹੜੇ ਬੰਦਿਆਂ ਨੇ ਅਸਾਈਲਮ ਲਾਈ ਆ, ਰਿਫਿਊਜੀ ਜਿਨ੍ਹਾਂ ਨੇ ਕਲੇਮ ਕੀਤਾ, ਫਿਰ ਇਸ ਹਿਸਾਬ ਨਾਲ ਤਾਂ ਉਹਨਾਂ ਦੇ ਕੇਸ ਵੀ ਇਹ ਰਫਾ ਦਫਾ ਹੀ ਕਰਨਗੇ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਵੀ ਕੋਈ ਇਹ ਜਿਵੇਂ ਕੇਸ ਅੱਗੇ ਕੋਰਟਾਂ 'ਚ ਚੱਲਦੇ ਸੀਗੇ ਅਤੇ ਉਹਨਾਂ ਨੂੰ ਅਸਾਈਲਮ ਦੇ ਗਰਾਊਂਡ 'ਤੇ ਉਹਨਾਂ ਨੂੰ ਸਿਟੀਜ਼ਨਸ਼ਿਪ ਦੇ ਦਿੰਦੇ ਸੀ, ਵੀ ਉਹ ਵੀ ਕਿਤੇ ਨਾ ਕਿਤੇ ਇਹਨਾਂ ਦੀ ਇੰਟੈਂਸ਼ਨ ਹੋਊਗੀ ਵੀ ਅਸੀਂ ਉਹ ਵੀ ਕੇਸ ਖਤਮ ਕਰੀਏ, ਵੀ ਰਿਜੈਕਟ ਕਰੀਏ ਅਤੇ ਲੋਕਾਂ ਨੂੰ ਭੇਜੀਏ ਜਿੱਥੋਂ ਆਏ ਆ।
ਜੇ ਚਾਹਣ ਨਾ ਬੜੀ ਦੂਰ ਤੱਕ ਜਾ ਸਕਦੇ ਆ। ਈਵਨ ਜਿਨ੍ਹਾਂ ਨੂੰ ਸਿਟੀਜ਼ਨਸ਼ਿਪ ਦੇ ਵੀ ਦਿੱਤੀ ਹੈ ਨਾ, ਉਹਨਾਂ ਤੇ ਵੀ ਕੇਸ ਹੋ ਸਕਦਾ ਜੇ ਉਹਨਾਂ ਦੇ ਕੋਈ ਕਾਗਜ਼ਾਂ 'ਚ ਕੋਈ ਵੀ ਕਮੀ ਪੇਸ਼ੀ ਇਹ ਕੱਢ ਲੈਣ ਤੇ, ਮਤਲਬ ਇਹ ਚਾਹਣ ਤੇ ਬੜੀ ਦੂਰ ਤੱਕ ਜਾ ਸਕਦੇ ਆ, ਪਰ ਉੱਥੇ ਜਾਣ ਤੇ ਇਹਨਾਂ ਨੂੰ ਟਾਈਮ ਲੱਗੂਗਾ, ਕਿਉਂਕਿ ਇਹਨਾਂ ਨੂੰ ਪਹਿਲਾਂ ਇੰਨਾ ਵੱਡੀ ਜਿਹੜੀ ਆ, ਮੈਂ ਹੁਣੇ ਅੱਜ ਹੀ ਵੇਖਦਾ ਪਿਆ, 7,25,000 ਇੰਡੀਅਨ ਆ ਇਲੀਗਲ ਜਿਹੜਾ USA 'ਚ।
ਅੱਛਾ ਜੀ, ਓ ਹੋ ਹੋ ਹੋ।
ਇੰਨੀ ਵੱਡੀ ਮਾਤਰਾ ਆ ਤੇ ਇੰਨੇ ਵੱਡੇ ਬੰਦੇ ਨੂੰ ਲੌਜਿਸਟਿਕਲੀ ਵਾਪਸ ਭੇਜਣਾ, ਕੰਟਰੀਆਂ ਦੇ ਨਾਲ ਗੱਲਬਾਤ ਕਰਨੀ ਵੀ ਤੁਸੀਂ ਐਕਸੈਪਟ ਕਰੋ, ਇਹ ਔਖਾ ਤਾਂ ਹੈਗਾ ਕੰਮ।
ਜੀ ਜੀ।
ਪਰ ਜਦੋਂ ਇੱਕ ਵਾਰੀ ਇੱਕ ਨੀਂਹ ਬੱਝ ਜਾਵੇ ਜਾਂ ਉਹਨਾਂ ਨੂੰ ਕੋਈ ਤਰੀਕਾ ਲੱਭ ਜਾਵੇ ਤੇ ਫਿਰ ਉਹ ਤੁਰਿਆ ਰਹਿੰਦਾ ਹੁੰਦਾ।
ਹੂੰ ਹੂੰ। ਜੀ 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 ਜੀ। Right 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 right.
ਤੇ ਬਿਲਕੁਲ ਠੀਕ ਗੱਲ ਹੈ। ਉਹ ਅਜ਼ਾਈਲਮ ਵਾਲੇ ਜਿਹੜੇ ਵੇਖੋ, ਇਹ ਜੇ ਇੰਨੇ ਸਿਆਣੇ ਨੇ, ਇਹਨਾਂ ਦਾ ਇੰਨਾ ਦਿਮਾਗ ਹੈ, ਇੰਨੀ ਟੈਕਨੋਲੋਜੀ ਜਾਣੇ ਇਹਨਾਂ ਨੇ ਪਤਾ ਲੱਗ ਜਾਣਾ ਇਹਨਾਂ ਨੂੰ ਵੀ ਅਸਾਈਲਮ ਵਾਲੇ ਝੂਠੇ ਸੀ ਕਿ ਸੱਚੇ ਸੀ।
ਹਾਂ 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 ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੂੰ
ਵੀ ਜੇ ਇਹ ਸਾਰਾ ਕੁਛ ਆਪਾਂ ਦੇਖਦੇ ਹਾਂ, ਸਾਰੇ ਕਿਸੇ ਦੀ ਪੜਚੋਲ ਕਰਦੇ ਹਾਂ, ਇਹਦਾ ਮਤਲਬ ਜਿਹੜੀ ਇੱਦੋਂ ਪਹਿਲਾਂ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੋਈ, ਉਹ ਹੋਈ ਨਹੀਂ ਗੀ, ਵੀ ਕਹਿ ਲਓ ਉਹ ਕਰਵਾਈ ਗਈ ਹੈ।
ਹੂੰ ਹੂੰ ਹਾਂ, ਮਤਲਬ ਇੱਕ ਕਰਵਾਈ ਕਿਹਨੇ ਆ, ਉਹਦੇ ਪਿੱਛੇ ਬੜੇ ਫੈਕਟਰ ਨੇ।
ਜੀ।
ਕਰਪਸ਼ਨ, ਪੋਲੀਟੀਕਲ ਲੋਕੀ ਇਹ ਸੋਚਦੇ ਨਹੀਂ ਸੀ ਪਏ ਵੀ ਸਾਡੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ ਸੀ ਉਹਨਾਂ ਲਈ ਵੀ ਕੁਝ ਸੋਚੀਏ।
ਹੂੰ
ਮਤਲਬ ਸਾਰਾ ਬੇੜਾ ਗਰਕ ਹੋ ਚੁੱਕਾ ਸੀ। ਉਹ ਇੱਕ ਸਮਝਦੇ ਪੈਸੇ ਲਾ ਕੇ ਆਪਾਂ ਆਏ ਆ, ਪੈਸੇ ਆਪਣਾ ਵੇਖੋ।
ਹੂੰ
ਤੇ ਇਸ ਵੇਲੇ ਮੈਂ ਤੁਹਾਨੂੰ ਦੱਸਾਂ, ਜਿਹੜੇ ਇੰਡੀਆ ਦੇ ਪੋਲੀਟੀਕਲ ਜਿਹੜੇ ਆਪਣੇ ਸਿੱਖ ਨੇ ਜਾਂ ਜੱਟ, ਮਤਲਬ ਕੁਝ ਵੀ ਆਪਣੇ ਪੁਰਾਣੇ ਪੰਜਾਬੀ ਨੇ, ਉਹਨਾਂ ਨੂੰ ਸੇਕ ਲੱਗਣ ਡਿਆ ਪੂਰਾ, ਕਿਉਂਕਿ ਉਹਨਾਂ ਨੂੰ ਇਹ ਦਿਖਦਾ ਪਿਆ ਵਾ ਵੀ ਗਾਂਹ ਅਸੀਂ ਰੂਲ ਕਿੱਥੇ ਕਰਾਂਗੇ, ਖਤਮ ਹੋ ਗਿਆ ਨਾ ਸਾਰਾ ਕੁਝ।
ਹੂੰ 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 ਹੂੰ।
ਇੰਨਾ ਜ਼ਿਆਦਾ ਨਹੀਂ ਸੀ ਉਹਨਾਂ ਨੂੰ ਡਿੱਗਣਾ ਚਾਹੀਦਾ ਵੀ ਲੋਕਾਂ ਦਾ ਬਿਲਕੁਲ ਹੀ ਸੋਚਣਾ ਬੰਦ ਕਰਤਾ ਤੇ ਲੋਕ ਵਿਚਾਰੇ ਮਜਬੂਰੀ ਦੇ ਮਾਰੇ ਫਿਰ ਕੀ ਮਰਦਾ ਬੰਦਾ ਕੀ ਨਹੀਂ ਕਰਦਾ ਹਨਾ।
ਹਾਂ ਹਾਂ। ਵੀ ਕਹਿ ਲਓ ਜਿਵੇਂ ਆਪਾਂ ਸਿੱਧਾ ਕਹਿ ਲਈਏ ਵੀ ਲੋਕਾਂ ਨੇ ਰੋਹ ਦੇ ਵਿੱਚ ਹੀ ਵੋਟਾਂ ਪਾ ਕੇ ਟਰੰਪ ਨੂੰ ਜਿਤਾ ਤਾ ਵੀ ਇਹ ਹੁਣ ਆ, ਵੀ ਹੁਣ ਤੇਰੀ ਲੋੜ ਹੈ।
ਹਾਂਜੀ, ਇੱਥੋਂ ਦੇ ਤੇ ਵੇਖੀਏ ਲੋਕਾਂ ਦਾ ਤੇ ਇਹ ਆਪਣੀ ਥਾਂ ਬਿਲਕੁਲ ਸਹੀ ਨੇ। ਹੁਣ ਇੱਕ ਅੱਧਾ ਘਰ ਆ, ਘਰ ਦੇ ਵਿੱਚ ਕਿੰਨੇ ਕੁ ਬੰਦੇ ਕੋ ਵਾੜ ਲੂਗਾ ਨਾ ਨਜਾਇਜ਼ ਹੀ।
ਹਾਂ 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 ਹਾਂ।
ਇਹ ਤੇ ਕੰਮ ਹੋਣਾ ਹੀ ਸੀ।
ਹੂੰ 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 ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇਥੋਂ ਆਪਣੇ ਭਾਈਚਾਰੇ ਨੂੰ ਇਹ ਸਿੱਖਣਾ ਚਾਹੀਦਾ ਭਾਈ। ਅਵਲ ਤੇ ਬੜੇ ਹਾਈ ਲੈਵਲ ਦੀਆਂ ਗੱਲਾਂ ਵਾ, ਇਕੱਲੇ ਉਹ ਵੀ ਵਿਚਾਰੇ ਕੀ ਕਰਨ, ਇਹਨਾਂ ਸਾਰਾ ਤਾਣਾ ਬਾਣਾ ਹੀ ਚੇਂਜ ਹੋਣਾ ਵਾ। ਵੀ ਵੇਖੋ ਹੁਣ ਜਿੱਦਾਂ ਆਹ ਪਾਣੀ ਆ ਨਾ, ਇੱਥੇ ਗੰਦਾ ਕਰਦੇ ਪਏ ਆ ਕੰਪਨੀ ਵਾਲੇ ਜਾਂ ਕੁਛ।
ਜੀ
ਪਾਣੀ ਤੇ ਦੁਨੀਆ ਦਾ ਸਾਂਝਾ ਹੈ ਨਾ।
ਜੀ
ਤੇ ਉਹ ਸਾਰੀਆਂ ਕੰਟਰੀਆਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ, ਮਾਹੌਲ ਸਹੀ ਕਰਨਾ ਚਾਹੀਦਾ ਤੇ ਕੋਈ ਪਾਲਿਸੀ ਏਦਾਂ ਦੀ ਬਣਾਉਣੀ ਚਾਹੀਦੀ ਆ।
ਜੀ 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 ਜੀ। ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਅਤੇ ਆਉਣ ਵਾਲਾ ਫਿਰ ਬਾਈ ਟਾਈਮ ਆ ਜਿਹੜਾ 2-4 ਸਾਲ ਦਾ, 5 ਸਾਲ ਦਾ, ਜੇ ਆਪਾਂ ਅਮਰੀਕਾ ਵਰਗੇ ਮੁਲਕ ਨੂੰ ਲੈ ਕੇ ਦੇਖੀਏ ਵੀ ਆਮ ਲੋਕਾਂ ਵਾਸਤੇ ਚੰਗਾ ਰਹੂਗਾ ਜਾਂ ਮਾੜਾ ਰਹੂਗਾ ਜਾਂ ਬੈਲੈਂਸਡ ਰਹੂਗਾ?
ਹਾਂਜੀ। ਹੂੰ ਹੂੰ ਹੂੰ। ਇਹ ਹੁਣ ਇਹਨਾਂ ਦੀ ਪਾਲਿਸੀਆਂ ਤੇ ਡਿਪੈਂਡ ਕਰਦਾ ਹੈ ਕੀ ਕਰਦੇ ਨੇ, ਕੀ ਨਹੀਂ ਕਰਦੇ।
ਹਾਂ।
ਇਸ ਵੇਲੇ ਜੇ ਆਪਾਂ ਇੱਕ ਬੇਸਿਕ ਲੈ ਕੇ ਚੱਲੀਏ ਤੇ ਜੋ ਕੁਝ ਸਾਰੀ ਵਰਲਡ ਤੇ ਹੋਣ ਡਿਆ ਉਹ ਇੱਥੇ ਹੋਣ ਡਿਆ ਵੀ ਕਾਰਪੋਰੇਟ ਪੈਸਾ ਦਿੰਦੇ ਆ।
ਹੂੰ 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 ਹੂੰ
ਜਿੱਦਾਂ ਐਲਨ ਮਸਕ ਆ, ਉਹ ਇੱਕ ਹੈਗਾ ਤੇ ਕਾਰਪੋਰੇਟ ਹੀ ਆ ਨਾ। ਉਹਨੇ ਪੈਸਾ ਦਿੱਤਾ, ਇਹਦੀ ਕੈਂਪੇਨ ਚੜਾਈ ਆ ਤੇ ਉਹ ਫਿਰ ਉਹਨੇ ਵੀ ਇਹਨਾਂ ਦਾ ਹੀ ਸੋਚਣਾ ਹਨਾ।
ਹੂੰ ਹੂੰ। ਜੀ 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 ਜੀ।
ਤੇ ਸਾਰੀਆਂ ਬੁਰਾਈਆਂ ਜਿਹੜੀਆਂ ਇੱਥੋਂ ਹੀ ਸ਼ੁਰੂ ਹੁੰਦੀਆਂ ਨੇ ਵੀ ਜਿਹੜਾ ਡੈਮੋਕ੍ਰੇਸੀ ਆ ਉਹ ਇਸ ਵੇਲੇ ਦੁਨੀਆ ਸਾਰੇ ਵਰਲਡ 'ਚ ਹੀ ਖਤਰੇ 'ਚ ਆ।
ਹਾਂਜੀ। ਜੀ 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 ਜੀ। Right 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 right. ਅਤੇ ਇਹ ਤਾਂ ਫਿਰ ਹੁਣ ਜਿਵੇਂ ਤੁਹਾਡੇ ਕਹਿਣ ਦਾ ਮਤਲਬ ਵੀ ਸਾਲ, 2 ਸਾਲ, 3 ਸਾਲ ਦੇ ਵਿੱਚ ਹੀ ਪਤਾ ਲੱਗੂਗਾ ਹੈ ਨਾ ਵੀ ਜਿਹੜੇ ਹਾਲਾਤ ਕਿੱਧਰ ਨੂੰ ਜਾ ਰਹੇ ਆ। ਅਤੇ ਜੇ ਓਵਰਆਲ ਆਪਾਂ ਵਰਲਡ ਗਲੋਬਲੀ ਇੰਪੈਕਟ ਦੇਖੀਏ ਤਾਂ ਉਹ ਜਿਹੜਾ ਹੈਗਾ ਸਮਾਂ ਜਿਹੜਾ 4-5 ਸਾਲ ਦਾ, ਉਹ ਆਮ ਲੋਕਾਂ ਵਾਸਤੇ ਟਫ ਹੋ ਸਕਦਾ।
ਹਮ। ਹਾਂਜੀ, ਆਮ ਲੋਕਾਂ ਵਾਸਤੇ ਟਫ ਹੋ ਸਕਦਾ ਤੇ ਇਹ ਤੋਂ ਸਾਡੇ ਲੋਕਾਂ ਨੂੰ ਇਹ ਸਿੱਖਣਾ ਚਾਹੀਦਾ ਵੀ ਆਪਣਾ ਘਰ ਜਿਹੜਾ ਸੀ ਉਹ ਆਪਣਾ ਘਰ ਹੀ ਹੁੰਦਾ ਹਨਾ।
ਹੂੰ
ਤੇ ਕਮਾਈ ਕਰਨ ਦੇ ਤੌਰ ਤੇ ਤੁਸੀਂ ਆਉਂਦੇ, ਉਹ ਵੀ ਲੀਗਲੀ ਵੇ ਨਾਲ ਆਉਂਦੇ ਹਨਾ, ਕੋਈ ਵਰਕ ਪਰਮਿਟ ਲੈ ਕੇ ਉੱਥੋਂ ਹੀ ਆਉਂਦੇ, ਤੁਹਾਨੂੰ ਕੋਈ ਕਹਿ ਨਹੀਂ ਸਕਦਾ ਵੀ ਤੁਸੀਂ ਇਲੀਗਲ ਜੇ ਜਾਂ ਇੱਥੋਂ ਨਿਕਲ ਜਾਓ, ਤੁਹਾਡੇ ਨਾਲ ਗੈਰ ਮਨੁੱਖੀ ਜਿਹੜਾ ਵਤੀਰਾ ਉਹ ਨਹੀਂ ਹੋਣਾ।
ਹੂੰ। ਹਾਂਜੀ। ਜੀ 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 ਜੀ।
ਤੇ ਜੀ ਸਦਕੇ ਆਉਂਦੇ, ਆਪਣਾ ਕੰਮ ਕਰਦੇ ਤੇ ਆਪਣੇ ਘਰਾਂ ਨੂੰ ਜਾਂਦੇ, ਜਿਹੜਾ ਇੰਨਾ ਜੋਖਮ ਲਿਆ। ਬਾਕੀ ਇਹ ਵੀ ਵੇਖੋ, ਇਹ ਡੱਕਾ ਲੱਗਣਾ ਹੀ ਸੀ ਕਿਉਂਕਿ ਆ ਪਿਛਲੇ 4-5 ਸਾਲ ਤੋਂ ਆਵਾ ਯੂਤ ਗਿਆ ਵੀ ਏਅਰਪੋਰਟਾਂ ਤੇ ਭਰੇ ਹੀ ਜਾਂਦੇ ਸੀ, ਇਹ ਕੰਮ ਹੋਣਾ ਹੀ ਸੀ।
ਹਾਂਜੀ ਹਾਂਜੀ। ਜੀ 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 ਜੀ। ਹੋਣਾ ਸੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਆਹ ਉਹ ਗੱਲ ਤੁਹਾਡੀ ਠੀਕ ਹੈ ਵੀ ਕੋਈ ਕੰਟਰੀ ਆ, ਉਹ ਕਿੰਨਾ ਕੁ ਚਿਰ ਦੂਜੇ ਬੰਦਿਆਂ ਨੂੰ ਆਪਦੀ ਕੰਟਰੀ 'ਚ ਧੜਾ ਧੜ ਵਾੜੀ ਜਾਊਗੀ, ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਇਸ ਚੀਜ਼ 'ਤੇ ਰੋਕ ਲਾਉਣੀ ਪਊਗੀ।
ਰੋਕ ਲਾਉਣੀ ਪੈਣੀ ਸੀ ਕਿਉਂਕਿ ਇੱਥੇ ਹਰ ਘਰ 'ਚ ਹਥਿਆਰ ਨੇ ਤੇ ਉਹਨੇ ਆਰਮੀ ਕੋ ਨਹੀਂ ਜਿੰਨੇ ਇੱਥੇ ਘਰਾਂ ਘਰਾਂ 'ਚ ਹਥਿਆਰ ਨੇ, ਤੇ ਇੱਥੇ ਵੀ ਫਿਰ ਉਹ ਇੱਕ ਸਿਵਲ ਵਾਰ ਵਰਗਾ ਮਾਹੌਲ ਹੋ ਜਾਣਾ ਸੀ ਕਿਉਂਕਿ ਆਈ ਜਾਂਦੇ ਸੀ, ਆਈ ਜਾਂਦੇ ਸੀ ਤੇ ਗਵਰਨਮੈਂਟ ਦੀਆਂ ਕੋਈ ਪਾਲਿਸੀਆਂ ਇਦਾਂ ਦੀਆਂ ਸੀ ਵੀ ਉਹ ਆਪਣੇ ਲੋਕਾਂ ਨੂੰ ਅੱਖੋਂ ਪਰੋਖੇ ਕਰਕੇ, ਜਿੱਦਾਂ ਪੰਜਾਬ 'ਚ ਹੋ ਰਿਹਾ ਸੀ ਨਾ ਇਸ ਵੇਲੇ, ਵੀ ਆਪਣੇ ਲੋਕਾਂ ਨੂੰ ਅੱਖੋਂ ਪਰੋਖੇ ਕਰਕੇ ਦੂਜਿਆਂ ਦੇ ਬਣਾਓ, ਉਹਨਾਂ ਨੂੰ ਸੈਟਲ ਕਰੋ, ਉਹਨਾਂ ਨੂੰ ਬੈਨੀਫਿਟ ਦਿਓ, ਤੇ ਉਹ ਹਾਲ ਫਿਰ ਇੱਥੇ ਖਰਾਬ ਹੋ ਗਿਆ ਸੀ।
ਜੀ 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 ਜੀ। ਮਾਹੌਲ ਹੋ ਜਾਣਾ ਸੀ। ਜੀ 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 ਜੀ। ਹੂੰ ਹੂੰ। ਜੀ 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 ਜੀ।
ਤੇ ਮੈਨੂੰ ਲੱਗਦਾ ਬੋਪਾਰਾਏ ਸਾਹਿਬ, ਆਲਮੋਸਟ ਜਿੰਨੇ ਕੁ ਸੀਗੇ ਮੁੱਦੇ ਆਪਾਂ ਕਰ ਲਏ ਆ ਡਿਸਕਸ। ਜੇ ਕੋਈ ਹੋਰ ਇੰਪੋਰਟੈਂਟ ਮੁੱਦਾ ਹੋਇਆ ਤਾਂ ਆਪਾਂ ਜ਼ਰੂਰ ਕਿਸੇ ਦਿਨ ਫੇਰ ਗੱਲਬਾਤ ਕਰਾਂਗੇ।
ਹਾਂਜੀ।
ਤੇ ਤੁਸੀਂ ਟਾਈਮ ਕੱਢਿਆ ਆਪਦਾ ਕੀਮਤੀ ਤੇ ਜਿਹੜੇ ਹਾਲਾਤ ਮੌਜੂਦਾ ਹਾਲਾਤ ਆ ਉਹਨਾਂ ਬਾਰੇ ਵਿਚਾਰ ਚਰਚਾ ਕੀਤੀ ਸਾਡੇ ਚੈਨਲ ਲਈ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਜ਼ਰੂਰ ਜੀ, ਆਪਣਾ ਹਾਂਜੀ, ਤੁਹਾਡਾ ਵੀ, ਤੇ ਆਪਾਂ ਜਲਦ ਮਿਲਾਂਗੇ ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ।
ਹਾਂਜੀ ਹਾਂਜੀ ਬਾਈ,
ਚਲੋ ਜੀ,
ਜ਼ਰੂਰ ਬਾਈ ਜੀ, ਜ਼ਰੂਰ। ਬਹੁਤ ਧੰਨਵਾਦ, ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।